ਵੱਡਾ ਧਮਾਕਾ Kang Door ਕਹਿੰਦੇ ਜੀ ਖਰੜ ਦੇ ਵਿੱਚ। ਪਹਿਲਾਂ ਦੂਜਾ ਸ਼ੋਰੂਮ ਸੀਗਾ, ਜਗ੍ਹਾ ਤੰਗ ਪੈ ਗਈ, ਨਵਾਂ ਸ਼ੋਰੂਮ ਲਿਆ ਕਹਿੰਦੇ ਜੀ ਬਿੱਲੇ ਬਾਈ ਉਹਨਾਂ ਨੇ, Kang Door ਵਾਲੇ ਨੇ। ਨਵੇਂ ਸ਼ੋਰੂਮ ਦੇ ਵਿੱਚ Luxury ਫਰਨੀਚਰ, Luxury ਸੋਫੇ ਹੋਣ, ਬੈੱਡ ਹੋਣ, ਸਾਰਾ ਕੁਝ Luxury ਅੱਧ ਰੇਟਾਂ ਦੇ। ਵੱਡਾ ਧਮਾਕਾ ਹੈ, ਪੂਰੇ ਪੰਜਾਬ ਦੇ ਵਿੱਚ ਚੈਲੰਜ ਕਰਦੇ ਨੇ ਬਿੱਲਾ ਬਾਈ ਹੋਣੀ, ਕਹਿੰਦੇ ਅੱਧ ਰੇਟਾਂ ਦੇ ਉੱਪਰ ਜਿਹੜਾ ਵੱਡਾ ਧਮਾਕਾ ਕੀਤਾ ਜਾ ਰਿਹਾ। ਦੇਖ ਸਕਦੇ ਹੋ ਜਿਹੜੇ ਮਹਿਲਾਂ ਦੇ ਵਿੱਚ ਸੋਫੇ ਪਏ ਹੁੰਦੇ ਨੇ, ਬੈੱਡ ਪਏ ਹੁੰਦੇ ਨੇ, ਸਾਰਾ ਬਾਈ ਲਿਆ, ਮਿਸਤਰੀ ਨਾਲ ਲਿਆ ਕੇ ਤੁਸੀਂ ਆਪਣਾ ਚੈੱਕ ਕਰਾ ਕੇ ਇੱਥੇ ਖਰੀਦ ਕੇ ਲੈ ਕੇ ਜਾ ਸਕਦੇ ਹੋ ਤੇ ਗਾਰੰਟੀ ਦਿੱਤੀ ਜਾ ਰਹੀ ਹੈ ਹਰੇਕ ਚੀਜ਼ ਦੇ ਉੱਪਰ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ Kang Door ਖਰੜ ਦੇ ਵਿੱਚ ਪਹੁੰਚੋ। ਧੰਨਵਾਦ ਜੀ।
ਲੈਸ ਹੈ ਇਹ, ਜਿਹੜਾ ਵੀ ਸਾਤੇ ਕੋਠੀ ਦਾ ਕੰਮ ਕਰਾਊਗਾ, ਉਸ ਤੋਂ ਬਾਅਦ ਅਗਲੇ ਨੇ ਦਰਵਾਜ਼ੇ ਵੀ ਲੈਣੇ ਹੁੰਦੇ, ਦਰਵਾਜ਼ਿਆਂ ਤੋਂ ਬਾਅਦ ਫਰਨੀਚਰ ਵੀ ਲੈਣਾ ਹੁੰਦਾ। ਤੇ ਇਹਦੇ ਨਾਲ ਦਾ ਬੈੱਡ ਲੋਕ ਕੋਈ 50,000, ਕੋਈ 60,000, ਕੋਈ 70,000 ਮੰਗਦਾ ਵਾ। ਜਿਹਨਾਂ ਕੋਠੀ ਦਾ ਕੰਮ ਕਰਾਉਣਾ, ਸਿਰਫ 28,000 ਚ ਬੈੱਡ ਦਊਂਗਾ ਮੈਂ ਇਹ।
ਲੱਗਦਾ ਮਹਿਲਾਂ ਦੇ ਵਿੱਚ ਲੱਗੇ ਹੁੰਦੇ ਨੇ ਬੈੱਡ
ਵਾਲੇ ਬੈੱਡ 70 70,000, 80 80,000 ਵਾਲੇ, ਲੱਖ ਲੱਖ ਰੁਪਏ ਦੇ ਬੈੱਡ ਹੈ ਬਾਈ ਜੀ। ਇਹ ਦੋਹਾਂ ਸਾਈਡਾਂ ਢੋ ਹੈ ਇਹਦੀ। ਤੇ ਇਹ ਆਪਣਾ ਬਾਈ ਪੋਲਿਸ਼ ਵਾਲਾ ਗੋਦਾਮ ਆ, ਬਿਲਕੁਲ ਸ਼ੋਰੂਮ ਦੇ ਨਾਲ ਆ।
ਲਿਆਏ ਹੁਣ ਤੁਸੀਂ?
ਦੇਖੋ ਨਾਲ ਦੀ ਨਾਲ ਅੱਧ ਰੇਟਾਂ ਦੇ ਪੋਲਿਸ਼ਾਂ, ਜਿਹੜਾ ਤੁਹਾਨੂੰ ਮੈਂ ਦੱਸਾਂ Luxury ਦਰਵਾਜ਼ੇ ਅੱਧ ਰੇਟਾਂ ਦੇ ਪੋਲਿਸ਼ਾਂ। ਦੇਖੋ ਬਾਈ ਆਪਣੇ ਪਾਸ ਸਾਰਾ ਵੱਧ ਤੋਂ ਵੱਧ ਜਿੰਨੇ ਵੀ ਲੋਕਾਂ ਦਾ ਕੋਈ ਵੀ ਪੋਲਿਸ਼ਾਂ ਦਾ ਕੰਮ ਹੈਗਾ, ਆ ਜਾਓ, ਉਸ ਤੋਂ ਬਾਅਦ ਦਿਖਾਵਾਂ।
ਅੱਛਾ, ਇੱਥੇ ਨਾਲ ਦੀ ਨਾਲ ਕੰਮ ਚੱਲ ਰਿਹਾ ਬਾਈ?
ਬਿਲਕੁਲ ਬਾਈ ਬਿਲਕੁਲ, ਆਪਣਾ ਪੋਲਿਸ਼ਾਂ ਦਾ ਕੰਮ ਵੀ ਨਾਲ ਦੀ ਨਾਲ ਹੀ ਚੱਲ ਰਿਹਾ। ਇਹ ਦੇਖੋ ਜਿੱਦਾਂ ਦੀ ਮਰਜ਼ੀ ਆ। ਦੇਖੋ ਹੁਣ ਇਹ ਸਾਰਾ ਪੋਲਿਸ਼ਾਂ ਦਾ ਕੰਮ ਚੱਲ ਰਿਹਾ। ਦੇਖੋ ਬਾਈ ਅਗਲੇ ਚੀਜ਼ ਜਿਹੜਾ ਬੋਰਡ ਹੈ, ਫਰੈਸ਼ ਬੋਰਡ ਹੈ, ਜਿਹੜੀ ਚੀਜ਼ ਦਾ ਆਪਾਂ ਤੁਹਾਨੂੰ ਲਿਖ ਕੇ ਦਵਾਂਗੇ ਉਹਦੀ ਆਪਾਂ 15 ਤੋਂ 20 ਸਾਲ ਦੀ ਗਾਰੰਟੀ ਦੇਵਾਂਗਾ। ਜਿਹੜੀ ਚੀਜ਼ ਹੈ ਮੇਰੇ ਪਾਸ 2 ਸਾਲ ਤੇ ਗਾਰੰਟੀ ਸ਼ੁਰੂ ਹੈ, 20 ਸਾਲ ਲੱਖਾਂ ਦਾ ਰੁਪਈਆ ਖਰਚਣ ਦੀ ਕੋਈ ਲੋੜ ਨਹੀਂ ਆ।
ਰੁਪਏ ਦਾ।
ਹਜ਼ਾਰਾਂ ਵਿੱਚ ਸੋਫਾ ਦੇਖੋ, ਕਈ ਹਜ਼ਾਰਾਂ 'ਚ ਮਿਲ ਜਾਣਾ ਏ। ਕੋਈ ਤੁਹਾਨੂੰ ਲੱਖ ਰੁਪਈਆ ਖਰਚਣ ਦੀ ਲੋੜ ਨਹੀਂ ਹੈ, ਕੋਈ ਤੁਹਾਨੂੰ 2 ਲੱਖ ਦੀ, ਕੋਈ 3 ਲੱਖ ਨਹੀਂ। ਇਹੋ ਜਿਹਾ ਰੇਟ ਤੁਹਾਨੂੰ ਮੈਂ ਦਵਾਂਗਾ ਕਿ ਤੁਸੀਂ ਇੱਕ ਵਾਰੀ ਆਣ ਕੇ ਜਦੋਂ ਨਾਲ ਦੀ ਨਾਲ ਫਰਨੀਚਰ ਚੱਕੂਗੇ।
ਤੇ ਬਾਈ
ਸਾਰਾ ਬੈੱਡ ਇਹ ਪਲਾਈ 'ਚ ਹੈ, ਕੋਈ ਦੇਸੀ ਬੈੱਡ ਨਹੀਂ ਹੈ ਵੀ ਜੇ ਚੱਕ ਕੇ ਆਪਾਂ ਜਬੜਾ, ਜੇ ਇੱਕ ਵੀ ਬੰਦਾ ਸਾਬਿਤ ਕਰਦੇ ਜਬੜਾ, ਆਪਾਂ ਫ੍ਰੀ ਬੈੱਡ ਦੇ ਦਾਂਗੇ। ਆਪਣੀ ਸਾਰੀ ਬੈੱਡ ਦੀ ਕੁਆਲਿਟੀ ਸਾਰਾ ਹਾਈ ਕਲਾਸ ਕੁਆਲਿਟੀ ਹੈਗੀ ਹੈ। ਜੋ ਗੱਦੇ ਵੀ ਹੈਗੇ ਆ, ਸਾਰੇ ਸਪਰਿੰਗਾਂ ਵਾਲੇ ਗੱਦੇ ਆ। ਜਿਵੇਂ ਇਹ ਬੈੱਡ ਮੇਰੇ ਪਾਸ 16 17,000 ਤੋਂ ਸਟਾਰਟ ਹੈ, ਗਰੰਟੀ ਵਾਲਾ।
ਪੰਜਾਬ ਵਿੱਚ ਹੋਣ ਜਾ ਰਿਹਾ ਸਭ ਤੋਂ ਵੱਡਾ ਧਮਾਕਾ, ਕਹਿੰਦੇ Luxury ਫਰਨੀਚਰ, Luxury ਦਰਵਾਜ਼ੇ ਤੁਹਾਨੂੰ ਸਿਰਫ ਮਿਲਣਗੇ ਇੱਕ ਹੀ ਛੱਤ ਦੇ ਨੀਚੇ, ਕਹਿੰਦੇ ਖਰੜ ਸ਼ਹਿਰ ਦੇ ਵਿੱਚ। ਪਿੱਛੇ ਦੇਖ ਸਕਦੇ ਹੋ Kang Door ਵਾਲੇ ਨੇ
ਵੀ ਫੁੱਲ ਕੋਠੀ ਕਾਬੋਰਡ ਕਿਚਨਾਂ ਦਾ ਕਰਾ ਦੇ ਤਾਂ ਉਹਨਾਂ ਨੂੰ ਆ ਬਿਲਕੁਲ ਮਾਣ ਤਾਣ ਕਰੂੰਗਾ। ਦੇਖੋ ਪੁਰਾਣੇ ਸਮੇਂ ਦੀਆਂ ਜਿਹੜੀਆਂ ਆਪਣੀਆਂ ਚੀਜ਼ਾਂ ਰੱਖਣ ਵਾਸਤੇ।
ਇਹ ਆਪ ਤਿਆਰ ਕਰਾਇਆ ਵੀਰ?
ਬਿਲਕੁਲ ਬਿਲਕੁਲ, ਸ਼ੀਸ਼ਮ ਵਿੱਚ ਹੈਗਾ ਬਾਈ ਇਹ। ਮਤਲਬ ਕਿ ਤੁਹਾਨੂੰ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਪੁਰਾਤਨ ਚੀਜ਼ਾਂ ਉਹ ਬਹੁਤ ਮਹਿੰਗੀਆਂ ਦਿੰਦੇ ਆ। ਤੁਹਾਨੂੰ ਕਿਆ ਪਤਾ ਜੇਕਰ ਤੁਸੀਂ ਵਧੀਆ ਕੰਮ ਕਰਾਉਂਦੇ, ਤੁਹਾਨੂੰ ਆਪਾਂ ਗਿਫਟ ਦੇ ਤੌਰ ਤੇ ਵੀ ਆਪਾਂ ਦੇ ਦਾਂਗੇ। ਜੇ ਕੋਈ ਨਾਰਮਲ 7 ਫੁੱਟ ਦਾ ਦਰਵਾਜ਼ਾ ਹੈ, 3000 3500 ਰੁਪਏ ਤੇ ਆਪਣੇ ਪਾਸ ਸ਼ੁਰੂ ਹੋ ਜਾਂਦਾ। ਗਾਰੰਟੀ ਦੇ ਵਿੱਚ, ਕੋਈ ਐ ਨਹੀਂ ਵੀ ਕੋਈ ਆਪਾਂ 1500 1800 ਨਾ, 3000 3500 ਗਾਰੰਟੀ ਦੇ ਵਿੱਚ ਦਰਵਾਜ਼ਾ ਹੋਊਗਾ।
ਜੋ ਕਹਿ
ਫਿਰ ਤੋਂ ਦੁਬਾਰਾ ਕਹਿ ਰਿਹਾ ਵੀ ਮਾਈਕੇ ਵਿੱਚ 5000 ਤੋਂ ਥੱਲੇ ਦਰਵਾਜ਼ੇ ਮਿਲ ਜਾਣੇ ਸਾਰੇ। ਆ ਸਾਗਵਾਨ ਦਾ ਦਰਵਾਜ਼ਾ ਦੇਖੋ, 7 ਫੁੱਟ ਦਾ ਦਰਵਾਜ਼ਾ ਰੂਮ ਦਾ 5000 ਤੋਂ ਥੱਲੇ ਪੈ ਜਾਣਾ।
ਜੇ ਕੋਈ ਬੰਦਾ ਵੀਰ ਜਿੱਦਾਂ ਦਾ Luxury ਲੈਣਾ ਚਾਹੁੰਦੇ, ਅੱਜ ਕੱਲ੍ਹ ਦੇਖੋ 3D ਦਰਵਾਜ਼ੇ ਆ ਇਹ। ਇਹਦੇ ਨਾਲ ਦਾ ਦਰਵਾਜ਼ਾ ਕੋਈ ਬਣਾ ਨਹੀਂ ਸਕਦਾ ਹੱਥੀਂ।
ਲੱਗੇ ਵੀ ਵਧੀਆ ਲੱਗਦੇ ਆ।
ਇਹ ਪੂਰਾ ਆਪਣਾ 3D ਨੂੰ 2 ਦਿਨ ਲੱਗਦੇ ਆ ਬਾਈ ਮਸ਼ੀਨ 'ਚ ਬਣਨ ਨੂੰ।
ਮਿਹਨਤ ਵੀ ਬੜੀ ਹੋਈ ਵੀ ਲੱਗਦੀ ਇਹਦੇ ਉੱਪਰ।
ਬਿਲਕੁਲ ਬਿਲਕੁਲ। ਦੇਖੋ ਜਿੱਦਾਂ ਮਰਜ਼ੀ, ਮੇਰਾ ਕੁਆਂਟਲ ਪਲੱਸ weight ਹੈ, ਕੁਛ ਵੀ ਦਬਿਆ ਤੁਸੀਂ ਆਪ ਆਪ ਕੋਲ ਆ ਕੇ ਦੇਖੋ ਮਜ਼ਬੂਤੀ।
ਕੋਈ ਗੱਦਿਆਂ ਨੂੰ ਕੋਈ ਫਰਕ ਤਾਂ ਨਹੀਂ ਪਊਗਾ ਫਿਰ?
ਜੇ ਕੋਈ ਦੇਸੀ ਸੋਫਾ ਆਉਂਦਾ ਮਿੰਟ 'ਚ ਹੋ ਜਾਣਾ ਖਰਾਬ। ਇਹ 30,000 35,000 ਦੇ ਵਿੱਚ ਇਹ ਸੋਫਾ ਮਿਲਣਾ, ਦੇਖੋ ਕਿੰਨਾ।
ਪੰਜਾਬ ਵਿੱਚ ਹੋਣ ਜਾ ਰਿਹਾ ਸਭ ਤੋਂ ਵੱਡਾ ਧਮਾਕਾ, ਕਹਿੰਦੇ Luxury ਫਰਨੀਚਰ, Luxury ਦਰਵਾਜ਼ੇ ਤੁਹਾਨੂੰ ਸਿਰਫ ਮਿਲਣਗੇ ਇੱਕ ਹੀ ਛੱਤ ਦੇ ਨੀਚੇ। ਕਹਿੰਦੇ ਖਰੜ ਸ਼ਹਿਰ ਦੇ ਵਿੱਚ ਪਿੱਛੇ ਦੇਖ ਸਕਦੇ ਹੋ Kang Door ਵਾਲਿਆਂ ਨੇ ਨਵਾਂ ਫਰਨੀਚਰ ਦਾ, Luxury ਫਰਨੀਚਰ ਦਾ ਜੋ ਕਿ ਸ਼ੋਰੂਮ ਖੋਲਿਆ, ਓਪਨ ਕੀਤਾ ਖਰੜ ਦੇ ਵਿੱਚ। ਤੇ ਅੰਦਰ ਚੱਲਦੇ ਹਾਂ ਬਾਈ ਬਿੱਲੇ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੁਬਾਰਕਾਂ ਦਿੰਦੇ ਬਿੱਲੇ ਬਾਈ, ਪਹਿਲਾਂ ਨਵੇਂ ਸ਼ੋਰੂਮ ਦੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਮੇਰੇ ਸਾਰੇ ਪਿਆਰੇ ਸੱਜਣ ਮਿੱਤਰ ਭਰਾਵਾਂ ਨੂੰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਕਹਿੰਦੇ ਵੀ ਪਿਛਲੀ ਵੀਡੀਓ 'ਚ ਬੜਾ ਧਮਾਕਾ ਹੋਇਆ ਸੀਗਾ, ਹੁਣ ਤਾਂ Luxury ਫਰਨੀਚਰ ਲੈ ਕੇ ਆਏ ਹੋ, ਨਵਾਂ ਸ਼ੋਰੂਮ ਹੈ, ਓਪਨਿੰਗ ਕੀਤੀ ਹੈ, ਕਿਵੇਂ ਦੇਖਦੇ ਹੋ, ਕਿਹੜੀ ਚੀਜ਼ ਹੋਊਗੀ ਕਸਟਮਰ ਲਈ ਖਾਸ?
ਸਭ ਤੋਂ ਪਹਿਲਾਂ ਕਿ ਜੋ ਕਿ ਅੱਜ ਦੇ ਸਭ ਤੋਂ ਵਧੀਆ ਧਮਾਕਾ ਹੈਗਾ, ਆਪਾਂ ਦਰਵਾਜ਼ਿਆਂ ਤੋਂ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਫਰਨੀਚਰ ਵੱਲ।
ਹਾਂਜੀ।
ਇਹ ਦੇਖੋ, ਜਿਹੜੇ ਤੁਸੀਂ ਤਕੜੀਆਂ ਕੋਠੀਆਂ 'ਚ ਦਰਵਾਜ਼ੇ ਦੇਖਦੇ ਸੀਗੇ Luxury, ਇਹ ਦਰਵਾਜ਼ੇ ਅੱਧ ਰੇਟਾਂ ਤੇ, ਕਿਤੇ ਵੀ ਤੁਸੀਂ ਰੇਟ ਟਰਾਈ ਕਰਕੇ ਆਓ, ਪੂਰੇ ਪੰਜਾਬ ਨਾਲ ਚੈਲੰਜ, ਅੱਧ ਰੇਟਾਂ ਤੇ ਤੁਹਾਨੂੰ ਦਰਵਾਜ਼ੇ ਦਿੱਤੇ ਜਾਣਗੇ।
ਹੂੰ
ਇਹ ਵਾਲੇ ਦਰਵਾਜ਼ੇ ਦੇਖੋ ਕਿੰਨੇ ਸ਼ਾਨਦਾਰ ਦਰਵਾਜ਼ੇ ਆ ਇਹ ਜਾਲੀ ਵਾਲੇ।
ਹੂੰ
ਤੇ ਉਸ ਤੋਂ ਬਾਅਦ ਇੱਧਰ ਦੇਖੋ ਬਾਈ ਜੀ ਦਰਵਾਜ਼ੇ, ਆਪਣੇ ਮੂੰਹੋਂ ਬੋਲਦੇ ਦਰਵਾਜ਼ੇ ਆ, ਸਾਰੇ ਗਰੰਟੀ ਦੇ ਵਿੱਚ।
ਬਾਈ ਚਮਕਦੇ ਬੜੇ ਦਰਵਾਜ਼ੇ, ਕਿ ਖਾਸ ਗੱਲ ਕੀ ਹੈ?
ਭਾਈ ਜੀ ਇਹ ਦਰਵਾਜ਼ਾ ਸਾਗਵਾਨ ਚ ਹੈਗਾ ਆਪਣਾ ਦਰਵਾਜ਼ਾ ਇਹ, ਤੇ ਪੂਰੇ ਪੰਜਾਬ ਨਾਲੋਂ, ਪੂਰੇ ਪੰਜਾਬ 'ਚ ਸਭ ਤੋਂ ਘੱਟ ਰੇਟਾਂ 'ਚ ਆਪਣੇ ਕੋਲੋਂ ਸਾਗਵਾਨ ਦੇ ਦਰਵਾਜ਼ੇ, Luxury ਦਰਵਾਜ਼ੇ ਆਪਣੇ ਕੋਲੋਂ ਮਿਲਦੇ ਆ ਬਿਲਕੁਲ ਬਿਲਕੁਲ।
ਸਭ ਤੋਂ ਘੱਟ ਰੇਟਾਂ ਦੇ ਵਿੱਚ।
ਆਹ ਦੇਖੋ ਜੀ, 3500 3000 ਤੋਂ ਸ਼ੁਰੂ ਦਰਵਾਜ਼ਾ ਦੇਖੋ ਜੀ, ਕਿਆ ਬਾਤ ਹੈ ਦਰਵਾਜ਼ੇ ਦੀ। ਪੂਰਾ Luxury ਦਰਵਾਜ਼ਾ 3500 3000 ਤੋਂ ਸ਼ੁਰੂ ਹੈ, ਸਟਾਰਟਿੰਗ ਹੈ। ਉਸ ਤੋਂ ਬਾਅਦ ਤੁਹਾਨੂੰ ਮੈਂ ਜਿਹੜਾ ਸਭ ਤੋਂ ਵਧੀਆ ਚੀਜ਼ ਦੱਸਣ ਜਾ ਰਿਹਾ ਕਿਚਨਾਂ ਦਾ। ਜਿਹੜੀਆਂ ਕਿਚਨਾਂ ਤੁਸੀਂ 2-2 2.5-2.5 ਲੱਖ 'ਚ ਕਿਚਨਾਂ ਬਣਾਉਂਦੇ ਸੀਗੇ, ਅੱਧ ਰੇਟ ਤੇ ਕਿਚਨਾਂ ਬਾਈ, ਗਾਰੰਟੀ ਸਾਡੀ ਆ, ਲਿਖ ਕੇ ਗਾਰੰਟੀ ਹੈ। ਜੋ ਵੀ ਚੀਜ਼ ਤੁਸੀਂ ਸਾਡੇ ਤੋਂ ਲੈ ਕੇ ਜਾਓਗੇ, ਬਕਾਇਦਾ ਆਪਾਂ ਬਿੱਲ ਕੱਟ ਕੇ ਦਿੰਨੇ ਆ।
ਹਾਂਜੀ,
ਦੇਖੋ ਹਾਂ, ਵੈਰਾਈਟੀ ਬਹੁਤ ਹੈ ਸਾਡੇ ਪਾਸ, ਸਸਤੇ ਤੋਂ ਸਸਤਾ ਦਰਵਾਜ਼ਾ ਵੀ ਹੈਗਾ, ਮਹਿੰਗੇ ਤੋਂ ਮਹਿੰਗਾ ਵੀ ਹੈਗਾ।
ਅੱਛਾ, ਲਿਖ ਕੇ ਦਓਗੇ? ਹਾਂਜੀ।
ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਲਿਖ ਕੇ ਦਿੱਤੀ ਹੈ, ਜਿੱਦਾਂ ਤੁਹਾਨੂੰ ਗਾਰੰਟੀ ਦਿੱਤੀ, ਆਪਾਂ ਉਸ ਪਰ 110% ਖੜੇ ਉਤਰਾਂਗੇ।
ਹੁਣ ਗਾਰੰਟੀ ਮਿਲੂਗੀ?
ਬਿਲਕੁਲ। ਆ ਕਿਚਨਾਂ ਦੇਖੋ, Luxury ਕਿਚਨਾਂ ਜਿਹੜੀਆਂ 2-2 2.5-2.5 ਲੱਖ ਚ ਬਣਾਦੇ ਤੁਸੀਂ, ਇਹ 70,000 80,000 ਤੋਂ ਕਿਚਨਾਂ ਸ਼ੁਰੂ ਹੈ ਬਾਈ ਜੀ। ਇਹ ਮੇਰੀ ਆਪਣੀ ਬਾਈ ਫੈਕਟਰੀ ਹੈ, ਜੋ ਫੈਕਟਰੀ 'ਚ ਵਿਜ਼ਿਟ ਕਰਨਾ ਫੈਕਟਰੀ 'ਚ ਵਿਜ਼ਿਟ ਕਰੋ, ਜਿੱਦਾਂ ਤੁਹਾਡਾ ਦਿਲ ਕਰਦਾ ਤਸੱਲੀ ਕਰਾ ਕੇ ਬਾਈ ਆਪਣਾ ਸਾਰਾ ਸਿਸਟਮ,
ਸਾਰੀਆਂ ਆਪ ਤਿਆਰ ਕਰਦੇ ਹੋ ਵੀਰ? ਮਤਲਬ ਕਸਟਮਰ ਆਪਣੀ ਚੁਆਇਸ ਦੇ ਜਿੱਦਾਂ ਮਰਜ਼ੀ ਕਿਚਨ ਤਿਆਰ ਕਰਾ ਸਕਦਾ।
ਜੋ ਉਹਦਾ ਦਿਲ ਕਰਦਾ। ਦੇਖੋ ਬਾਈ ਸਾਰਾ Luxury ਚੀਜ਼, ਇਹ ਦੇਖੋ ਇੱਕ ਵਾਰੀ ਤੁਸੀਂ ਦੇਖੋ ਵੀ ਜੋ ਚੀਜ਼ਾਂ ਤੁਸੀਂ 2.5 2.5 3-3 ਲੱਖ ਰੁਪਏ ਚ ਲੈ ਰਹੇ ਆ, ਉਹ ਸਾਰੀਆਂ 70-80 ਹਜ਼ਾਰ ਤੇ ਸ਼ੁਰੂ ਹੈ ਆਪਣੇ ਭਾ।
ਬਾਈ, Luxury ਫਰਨੀਚਰ ਵੀ ਲੱਗਦਾ ਲੈ ਕੇ ਆਏ, ਸੋਫੇ ਮੈਂ ਕਹਿੰਦਾ ਇੱਕ ਤੇ ਇੱਕ ਡਿਜ਼ਾਈਨ ਦੇ ਨਵੇਂ ਸੋਫੇ ਆਏ ਨੇ ਸ਼ੋਰੂਮ 'ਚ।
ਬਿਲਕੁਲ ਬਿਲਕੁਲ। ਆ ਜਿਹੜਾ ਤੁਸੀਂ 1.5 1.5 ਲੱਖ ਦਾ ਸੋਫਾ ਲੈ ਕੇ ਆਂਦੇ, ਲੱਖਾਂ 'ਚ ਜਿਹੜਾ ਸੋਫਾ ਲੈ ਕੇ ਤੁਸੀਂ ਮਾਰਕੀਟ 'ਚੋਂ ਲੈ ਕੇ ਆਂਦੇ ਹੋ, ਸਾਡੇ ਪਾਸ ਹਜ਼ਾਰਾਂ ਵਿੱਚ ਹੈ।
ਇਹ
ਮਤਲਬ ਹੁਣ ਲੱਖਾਂ ਦਾ ਰੁਪਈਆ ਖਰਚਣ ਦੀ ਕੋਈ ਲੋੜ ਨਹੀਂ ਆ, ਹਜ਼ਾਰਾਂ ਵਿੱਚ ਸੋਫਾ ਦੇਖੋ ਕਈ ਹਜ਼ਾਰਾਂ 'ਚ ਮਿਲ ਜਾਣਾ ਏ।
ਜਿਹੜਾ ਲੱਖ ਲੱਖ ਰੁਪਏ ਦਾ,
ਕੋਈ ਤੁਹਾਨੂੰ ਲੱਖ ਰੁਪਈਆ ਖਰਚਣ ਦੀ ਲੋੜ ਨਹੀਂ ਆ, ਕੋਈ ਤੁਹਾਨੂੰ 2 ਲੱਖ ਦੀ, ਕੋਈ 3 ਲੱਖ ਨਹੀਂ। ਇਹੋ ਜਿਹਾ ਰੇਟ ਤੁਹਾਨੂੰ ਮੈਂ ਦਵਾਂਗਾ ਕਿ ਤੁਸੀਂ ਇੱਕ ਵਾਰੀ ਆਣ ਕੇ ਜਦੋਂ ਨਾਲ ਦੀ ਨਾਲ ਫਰਨੀਚਰ ਚੱਕੂਗੇ।
ਤੇ ਬਾਈ ਡਿਜ਼ਾਈਨ ਕਿੱਥੋਂ ਤਿਆਰ ਕਰਵਾਏ ਨੇ ਆਪ ਜਿੱਕਣਾ?
ਇਹ ਸਾਰੀ ਮੈਨੂਫੈਕਚਰਿੰਗ ਬਾਈ ਸਾਡੀ ਆਪਣੀ ਹੈ। ਜੇ ਸਾਡੀ ਆਪਣੀ ਹੈ ਤਾਂ ਆਪਾਂ ਤੁਹਾਨੂੰ ਘੱਟ ਰੇਟ ਹੀ ਦਾ ਦੇ ਸਕਦੇ ਹਾਂ। ਉਸ ਤੋਂ ਬਾਅਦ ਦੇਖੋ ਇਵੇਂ ਦੇ ਬੈੱਡ ਆ ਜਾਓ, ਤੇ ਉਸ ਤੋਂ ਬਾਅਦ ਤੁਹਾਨੂੰ ਪਹਿਲਾਂ ਮੈਂ ਦਰਵਾਜ਼ਿਆਂ ਦੀ ਪਹਿਲਾਂ ਵੈਰਾਈਟੀ ਦੱਸਾਂ।
ਆ ਵੀ ਦਰਵਾਜ਼ਾ ਇੱਕ ਖਾਸ ਹੈ, ਦੂਰੋਂ ਲਿਸ਼ਕਾ ਮਾਰਦਾ ਬਾਈ।
ਇਹ ਦੇਖੋ ਦਰਵਾਜ਼ਾ, ਦੇਖੋ ਇਹ ਚੀਜ਼ ਜਿਹੜਾ ਬੋਰਡ ਹੈ ਫਰੈਸ਼ ਬੋਰਡ ਹੈ, ਜਿਹੜੀ ਚੀਜ਼ ਦਾ ਆਪਾਂ ਤੁਹਾਨੂੰ ਲਿਖ ਕੇ ਦੇਵਾਂਗੇ ਉਹਦੀ ਆਪਾਂ 15 ਤੋਂ 20 ਸਾਲ ਦੀ ਗਾਰੰਟੀ ਦੇਵਾਂਗਾ। ਜਿਹੜੀ ਚੀਜ਼ ਹੈ ਮੇਰੇ ਪਾਸ 2 ਸਾਲ ਤੇ ਗਾਰੰਟੀ ਸ਼ੁਰੂ ਹੈ, 20 ਸਾਲ ਤੱਕ ਗਾਰੰਟੀ ਹੈ। ਇਹ ਦਰਵਾਜ਼ਾ ਸਿਰਫ ਟੂ ਸਿਰਫ ਮਤਲਬ 3500 4000 ਚ ਇੱਕ ਰੂਮ ਦਾ ਦਰਵਾਜ਼ਾ ਬਣ ਜਾਂਦਾ ਆਪਣੇ ਪਾ। ਆ ਦੇਖੋ ਗਾਰੰਟੀ ਵਿੱਚ, ਹਾਂ ਬਿਲਕੁਲ ਡਬਲ ਸਾਈਡ ਡਿਜ਼ਾਈਨ ਹੈਗਾ।
ਇਹ ਵਾਲਾ ਦਰਵਾਜ਼ਾ।
ਉਸ ਤੋਂ ਬਾਅਦ ਆ ਜਾਓ ਅੱਗੇ ਆ ਜਾਓ।
ਦੇਖ ਸਕਦੇ ਹੋ Kang Door ਤੇ Luxury ਦਰਵਾਜ਼ੇ, ਤੇ ਨਾਲ ਨਾਲ ਬਾਈ ਕਹਿੰਦਾ ਪਹਿਲਾਂ ਕਿ ਦਰਵਾਜ਼ੇ ਦਾ ਕੰਮ ਕਰਦੇ ਸੀ, ਹੁਣ ਫਰਨੀਚਰ ਵੀ ਲਿਆਏ Luxury, ਸਿਰਫ ਖਰੜ ਦੇ ਵਿੱਚ ਵੱਡਾ ਸ਼ੋਰੂਮ ਹੈ ਤੇ ਨਵੇਂ ਸ਼ੋਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਰਵਾਜ਼ੇ ਦਿਖਾ ਰਹੇ ਆ, ਦੇਖੋ ਕਿੰਨੇ ਵਧੀਆ ਡਿਜ਼ਾਈਨ ਨੇ, ਇੱਕ ਤੇ ਇੱਕ ਡਿਜ਼ਾਈਨ।
ਆ ਜਾਲੀਆਂ ਵਾਲੇ ਦਰਵਾਜ਼ੇ ਆ ਦੇਖੋ, ਤੁਸੀਂ ਦਿਖਾਓ ਇਹਨਾਂ ਨੂੰ ਬਾਈ ਜੀ। ਜਿਹੜੇ ਇਹ ਦਰਵਾਜ਼ੇ ਤੁਸੀਂ 15 15 20 20 ਹਜ਼ਾਰ ਭਰਦੇ ਸੀਗੇ, ਇਹੀ ਦਰਵਾਜ਼ੇ 5-6 ਹਜ਼ਾਰ ਚ ਤੁਹਾਡੇ ਘਰੇ ਤੁਹਾਨੂੰ ਮਿਲੂਗੇ। ਇਦਾਂ ਦੀ ਜੋੜੀ ਬਣਾ ਕੇ ਦੇਵਾਂਗੇ ਮੇਨ ਦਰਵਾਜ਼ੇ, ਮਤਲਬ ਰੀਜ਼ਨੇਬਲ ਰੇਟ 'ਚ Luxury ਦਰਵਾਜ਼ੇ।
ਜਿੱਦਾਂ ਘਰ ਦੇ ਵਿੱਚ 4-5 ਕਮਰੇ ਹੁੰਦੇ, ਬੰਦਾ ਇੱਕੋ ਡਿਜ਼ਾਈਨ ਦੇ ਲਵਾ ਲਵੇ, ਵਧੀਆ ਲੱਗਦੇ ਆ, ਚਾਹੇ ਅਲੱਗ-ਅਲੱਗ ਲਵਾ ਲਵੇ।
ਨਾ ਨਾ ਭਾਵੇਂ ਅਲੱਗ-ਅਲੱਗ ਲਵਾਓ ਜਿੰਨੇ ਮਰਜ਼ੀ। ਆ ਦੇਖੋ ਡਿਜ਼ਾਈਨ ਦੇਖੋ ਬਾਈ, ਮਤਲਬ ਕਿ ਕਹਿਣ ਦਾ ਵੀ 3500 3000 ਤੇ ਸ਼ੁਰੂ ਹੈ ਗਰੰਟੀ ਵਾਲੇ। ਦੇਸੀ ਦਰਵਾਜ਼ੇ ਨਹੀਂ, ਉਹ ਆਪਣੇ ਲਿਫਾਫੇ ਵਾਲੇ ਦਰਵਾਜ਼ੇ ਕੋਈ ਨਹੀਂ ਹੈ। ਇਹ ਸਾਰੇ ਗਰੰਟੀ ਜਾਓਗੇ, ਸਾਤੋਂ ਲਿਖ ਕੇ ਗਰੰਟੀ ਲੈ ਕੇ ਜਾਓ। ਜੋ ਤੁਹਾਡਾ ਦਿਲ ਕਰਦਾ, ਜੋ ਆਪਣੇ ਚੋਟੀ ਦਾ ਮਿਸਤਰੀ ਨਾਲ ਲੈ ਕੇ ਆਓ ਬਾਈ। ਆਪਾਂ ਹਰੇਕ ਨੂੰ ਕਹਿੰਦੇ ਬਾਈ ਪਹਿਲਾਂ ਮਿਸਤਰੀ ਲੈ ਕੇ ਆਓ, ਸਾਡਾ ਮੇਨ ਹੈ। ਜਦੋਂ ਸਾਡੇ ਕੋਲ ਆਓ ਤੁਸੀਂ ਸਾਤੋਂ ਹਰੇਕ ਚੀਜ਼ ਦੀ ਪੁੱਛੋ। ਆਹ ਦੇਖੋ ਹੁਣ ਕੁਆਲਿਟੀ ਪਿੱਛੇ ਦੇਖੋ, ਇਹ ਦੇਖੋ ਕਿਆ ਬਾਤ ਹੈ। ਇਹਦੇ ਵਿੱਚ ਇੱਕ ਪ੍ਰਕਾਰ ਦੀ ਵੀ ਕੋਈ ਕਮੀ ਕੱਢ ਕੇ ਦੱਸ ਦੇਵੇ, ਆਪਾਂ ਮੰਨ ਜਾਂਗੇ। ਇਹ ਟੀਕ ਪਲਾਈ 'ਚ ਦਰਵਾਜ਼ਾ ਏ। ਟੀਕ ਪਲਾਈ ਸਾਡੇ ਪਾ ਹੁਣ ਮੈਂ ਜੋ ਧਮਾਕਾ ਕਰਨ ਜਾ ਰਿਹਾ ਨਾ, ਟੀਕ ਪਲਾਈ ਸਾਡੇ ਪਾ 270 ਰੁਪਏ ਤੋਂ ਸ਼ੁਰੂ ਹੈ। ਟੀਕ ਪਲਾਈ ਸਾਗਵਾਨ ਦੀ ਸਕੁਅਰ ਫੁੱਟ 350, 450 ਤੱਕ ਅਸੀਂ ਟੀਕ ਪਲਾਈ ਦਿੰਨੇ ਆ ਗਾਰੰਟੀ ਦੇ ਵਿੱਚ। ਜਿਹੜੀ ਚੀਜ਼ ਮੈਂ ਕਹਿ ਤੀ ਉਹਦੀ ਗਾਰੰਟੀ ਆਪਾਂ ਠੋਕ ਵਜਾ ਕੇ ਦੇਵਾਂਗੇ। ਇਹ ਦੇਖੋ
270 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ, ਸਭ ਤੋਂ ਘੱਟ ਰੇਟ ਤੇ ਟੀਕ ਪਲਾਈ ਦੀ।
ਹਾਂਜੀ ਹਾਂਜੀ, ਇਹ ਦੇਖੋ ਇਹ ਲੱਕੜ 'ਚ ਕਰਾਉਣਾ ਹੈ ਤਾਂ ਲੱਕੜ 'ਚ ਕਰਾਓ। ਮਤਲਬ ਕਹਿਣ ਦਾ ਦਰਵਾਜ਼ਾ ਹੁਣ ਤੁਹਾਨੂੰ ਮੈਂ ਇੱਕ ਸਸਤੇ ਸਸਤਾ ਦਰਵਾਜ਼ਾ ਦੱਸਦਾ ਹਾਂ। ਇਹ ਦੇਖੋ ਰੂਮ ਦਾ ਦਰਵਾਜ਼ਾ ਨੋਰਮਲ 7 ਫੁੱਟ ਦਾ ਦਰਵਾਜ਼ਾ ਇਹ 3000 3500 ਰੁਪਏ ਤੇ ਆਪਣੇ ਪਾਸ ਸ਼ੁਰੂ ਹੋ ਜਾਂਦਾ।
ਗਾਰੰਟੀ ਦੇ ਵਿੱਚ ਕੋਈ ਐ ਨਹੀਂ ਵੀ ਕੋਈ ਆਪਾਂ 1500 1800 ਨਾ, 3000 3500 ਗਾਰੰਟੀ ਦੇ ਵਿੱਚ ਦਰਵਾਜ਼ਾ ਹੋਊਗਾ।
ਜੋ ਕਹਿਤਾ ਬਸ ਉਹੀ ਮਿਲੂਗਾ।
ਬਿਲਕੁਲ ਬਿਲਕੁਲ। ਆਮ ਦਰਵਾਜ਼ੇ ਤੁਹਾਨੂੰ 5000 ਤੋਂ ਥੱਲੇ ਥੱਲੇ ਮਿਲ ਜਾਣੇ ਆਲਮੋਸਟ ਸਾਰੇ ਮਾਈਕੇ ਵਿੱਚ। ਫੇਰ ਤੋਂ ਦੁਬਾਰਾ ਕਹਿ ਰਿਹਾ ਵੀ ਮਾਈਕੇ ਵਿੱਚ 5000 ਤੋਂ ਥੱਲੇ ਦਰਵਾਜ਼ੇ ਮਿਲ ਜਾਣੇ ਸਾਰੇ। ਆ ਸਾਗਵਾਨ ਦਾ ਦਰਵਾਜ਼ਾ ਦੇਖੋ, 7 ਫੁੱਟ ਦਾ ਦਰਵਾਜ਼ਾ ਰੂਮ ਦਾ 5000 ਤੋਂ ਥੱਲੇ ਪੈ ਜਾਣਾ। ਜੇ ਕੋਈ ਬੰਦਾ ਵੀਰ ਜਿੱਦਾਂ ਦਾ Luxury ਲੈਣਾ ਚਾਹੁੰਦੇ, ਅੱਜ ਕੱਲ੍ਹ ਦੇਖੋ 3D ਦਰਵਾਜ਼ੇ ਆ ਇਹ।
ਲੱਗੇ ਵੀ ਵਧੀਆ ਲੱਗਦੇ ਆ।
ਦਰਵਾਜ਼ਾ ਕੋਈ ਬਣਾ ਨਹੀਂ ਸਕਦਾ ਹੱਥੀਂ। ਇਹ ਪੂਰਾ ਆਪਣਾ 3D ਨੂੰ 2 ਦਿਨ ਲੱਗਦੇ ਆ ਬਾਈ ਮਸ਼ੀਨ।
ਮਿਹਨਤ ਵੀ ਬੜੀ ਹੋਈ ਵੀ ਲੱਗਦੀ ਇਹਦੇ ਉੱਪਰ।
ਬਿਲਕੁਲ ਬਿਲਕੁਲ। ਆਓ ਹੁਣ ਤੁਹਾਨੂੰ ਹੈਗਾ ਸਸਤੇ ਦਰਵਾਜ਼ੇ ਹੋਰ ਦਿਖਾਣੇ ਆ। ਇਹ ਦੇਖੋ ਜੀ, 3000 3500, 3000 3500 ਚ Luxury ਦਰਵਾਜ਼ੇ। ਠੀਕ ਹੈ ਜੀ, ਜਿਹੜਾ ਸਟੈਂਡਰਡ ਰੂਮ ਦਾ ਸਾਈਜ਼ ਹੁੰਦਾ 4000 4500। ਆਹ ਦੇਖੋ ਜੀ, 4000 4500 HDHMR ਵਾਲਾ ਦਰਵਾਜ਼ਾ ਸਾਡੇ ਪਾਸ ਸ਼ੁਰੂ ਹੈ। ਤੇ ਉਸ ਤੋਂ ਬਾਅਦ ਤੁਸੀਂ ਜੇ ਹੋਰ ਸਸਤੇ 'ਚ ਜਾਣਾ ਚਾਹੁੰਦੇ ਹੋ, ਪਹਿਲਾਂ ਤੁਹਾਨੂੰ ਆਹ ਦਿਖਾ ਦਿੰਨਾ ਏ। ਇਹ ਹੈਗਾ ਆਪਣਾ ਟੀਕ ਪੱਤੀ ਵਾਲਾ, ਜਿਹੜਾ Luxury ਦਰਵਾਜ਼ਾ ਆਪਣਾ 10-10 ਹਜ਼ਾਰ 'ਚ ਹੈ। ਇਹ ਅੱਧ ਰੇਟ ਤੇ ਹੈ, 5000 5500 ਚ ਬਿਲਕੁਲ ਜਾਇਜ਼ ਰੇਟ। ਰੂਮ ਦਾ ਜਿਹੜਾ ਦਰਵਾਜ਼ਾ ਆਉਂਦਾ, ਉਹ ਸਾਡੇ ਪਾਸ ਅਵੇਲੇਬਲ ਹੈ।
ਤੁਹਾਨੂੰ ਘਾਟਾ ਤਾਂ ਨਹੀਂ ਪੈ ਜੂ, ਅੱਧ ਅੱਧ ਰੇਟ 'ਚ ਸਮਾਨ ਦੇਈ ਜਾਂਦੇ ਆ?
ਨਾ ਨਾ ਬਾਈ ਜੀ, ਅੱਧ ਰੇਟ ਦੀ ਗੱਲ ਨਹੀਂ, ਆਪਣਾ ਮਾਰਜਨ ਹੁੰਦਾ ਹੈ, ਪਰ ਆਪਾਂ ਮਾਰਜਨ ਘੱਟ ਲੈ ਕੇ ਚੱਲਦੇ ਆਂ। ਉਸ ਤੋਂ ਬਾਅਦ ਜਿਹੜੇ ਮਾਰਕੀਟ 'ਚ ਰੋਲਾ ਜਿਹੜਾ ਮਾਰਕੀਟ 'ਚ ਰੋਲਾ ਪਾਇਆ ਵਾ, ਸਭ ਤੋਂ ਸਸਤਾ ਇਹ ਦਰਵਾਜ਼ਾ ਏ, ਇਹ 2000 ਰੁਪਇਆ।
ਦਾ ਫਾਇਦਾ ਕਰਨਾ ਆਪਾਂ।
ਜੋ ਵੀ ਮਾਰਕੀਟ 'ਚ ਕਹਿੰਦਾ 5 ਰੁਪਏ ਫੁੱਟ ਘੱਟ ਹੈ। ਪੂਰੇ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਕੋਨੇ ਚੱਲ ਜਾਓ, ਜਿੱਥੇ ਕੋਈ ਬੰਦਾ ਕਹਿੰਦਾ ਵੀ ਮੈਂ ਦਰਵਾਜ਼ਾ ਆਪਾਂ 5 ਰੁਪਏ ਜਾਂ 100 ਰੁਪਇਆ ਫੁੱਟ, 100 ਰੁਪਇਆ ਪੀਸ ਮਗਰ ਦਰਵਾਜ਼ਾ ਸਾਡਾ ਘੱਟ ਰੇਟ ਹੈ। ਪਰ ਆਪਾਂ ਆਹ ਦਰਵਾਜ਼ਾ ਹਰੇਕ ਨੂੰ ਮਨਾ ਕਰਦੇ ਆ ਬਾਈ। ਇਹ ਹੈਗਾ ਉੱਥੇ ਜਿੱਥੇ ਕੋਈ ਬੰਦੇ ਨੇ ਆਪਣਾ ਸਿਰਫ ਬੰਦ ਕਰਨਾ ਹੈ, ਰਹਿਣਾ ਸਹਿਣਾ ਨਹੀਂ ਹੈ। ਇਹ ਦਰਵਾਜ਼ੇ ਦੀ ਆਪਣੇ ਪਾਸ ਕੋਈ ਗਾਰੰਟੀ ਨਹੀਂ, ਝੂਠੀ ਸੱਚੀ ਕੁਝ ਵੀ ਨਹੀਂ ਹੈ। ਇਹ ਦਰਵਾਜ਼ਾ ਜੋ ਮਾਰਕੀਟ 'ਚ ਇਹਨੂੰ ਦੱਸ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ, ਆਪਣਾ ਉਹ ਕੰਮ ਨਹੀਂ ਹੈ। ਜਿਹੜੀ ਚੀਜ਼ ਮੇਰੇ ਤੋਂ ਲੈ ਕੇ ਜਾਓਗੇ, ਉਹਦੀ ਫੁੱਲ ਗਾਰੰਟੀ ਹੋਊਗੀ।
Full guarantee.
ਤੇ ਉਸ ਤੋਂ ਬਾਅਦ ਜਿਵੇਂ ਆਇਆ ਦਿਨ ਪਲੇਨ ਦਰਵਾਜ਼ਾ ਲਗਵਾਉਣਾ ਚਾਹੁੰਦੇ, ਇਹ ਵੀ 5000 ਤੋਂ ਥੱਲੇ ਹੈ ਸਾਰਾ।
ਇਹ ਵੀ ਨਵਾਂ ਡਿਜ਼ਾਈਨ ਆਇਆ ਬਾਈ?
ਬਿਲਕੁਲ ਬਿਲਕੁਲ, ਜਿਵੇਂ ਆਪਾਂ ਕੋਈ 3D ਆਪਾਂ
3D ਲੱਗਦਾ ਨਾ ਵੀ ਕਿੰਨਾ ਕਲਰਫੁਲ ਜਿਹਾ।
ਬਿਲਕੁਲ ਬਿਲਕੁਲ, ਮਾਈਕਾ 3D ਮਾਈਕਾ ਹੈਗਾ ਇਹ। ਜਿਵੇਂ ਆਹ ਤੁਸੀਂ ਲਾ ਲਓ ਵਾਈਟ ਕਲਰ ਦਾ ਤੁਸੀਂ ਦਰਵਾਜ਼ਾ ਲਗਵਾਉਣਾ, ਇਹ ਵੀ 5000 ਤੋਂ ਥੱਲੇ ਆ। ਤੇ ਆਹ ਤਾਂ ਦਰਵਾਜ਼ੇ ਬਿਲਕੁਲ ਸਸਤੇ ਹੈਗੇ ਆ, ਇਹ ਸਾਰੇ 3500, 3000, 3500, 4000, 4500। ਉਸ ਤੋਂ ਬਾਅਦ ਆ ਜਾਓ ਸੋਫਿਆਂ 'ਚ। ਆਹ ਦੇਖੋ ਕਿੰਨਾ ਬੜਾ ਸੋਫਾ ਏ। ਇਹਦੀ ਸਾਡੇ ਪਾਸ 15 ਤੋਂ 20 ਸਾਲ ਦੀ ਗਾਰੰਟੀ ਆ ਭਾਈ ਜੀ, ਭਾਵੇਂ ਉੱਪਰ ਕੋਈ ਹਾਂਜੀ, ਆਹ ਦੇਖੋ, ਚੜ੍ਹ ਕੇ ਦੇਖੋ ਮਾੜਾ ਜਿਹਾ ਇਹਦੇ ਪਰ, ਦੇਖੋ ਮਾੜਾ ਜਿਹਾ ਮਾਰ।
ਸੋਫੇ ਦੀ? ਤੁਸੀਂ ਚੜੋ, ਤੁਸੀਂ ਚੜੋ।
ਆਹ ਦੇਖੋ ਬਾਈ, ਜਿੰਨਾ ਮਰਜ਼ੀ ਆ ਦੇਖੋ, ਮੇਰਾ ਕੁਆਂਟਲ ਦੇ ਉੱਪਰ weight ਹੈ ਇਹਦਾ। ਆਹ ਇਹ ਦੇਖੋ, ਜਿੱਦਾਂ ਮਰਜ਼ੀ ਮੇਰਾ ਕੁਆਂਟਲ ਪਲੱਸ weight ਹੈ।
ਕੋਈ ਗੱਦਿਆਂ ਨੂੰ ਕੋਈ ਫਰਕ ਤਾਂ ਨਹੀਂ ਪਊਗਾ?
ਦਬਿਆ ਤੁਸੀਂ ਆਪ ਆਪ ਕੋਲ ਆ ਕੇ ਦੇਖੋ ਮਜ਼ਬੂਤੀ। ਜੇ ਕੋਈ ਦੇਸੀ ਸੋਫਾ ਆਉਂਦਾ, ਮਿੰਟ 'ਚ ਹੋ ਜਾਣਾ ਖਰਾਬ। ਇਹ 30,000 35,000 ਦੇ ਵਿੱਚ ਇਹ ਸੋਫਾ ਮਿਲਣਾ, ਦੇਖੋ ਕਿੰਨਾ
ਕਿੰਨੇ ਸੀਟਰ ਵੀਰ ਇਹ?
ਤੁਸੀਂ ਆਪ ਲਾ ਲਓ, 10 ਤੋਂ ਪਲੱਸ ਹੀ ਆ ਸੀਟਾਂ ਇਹ। ਟੇਬਲ ਦੇਖ ਲਓ, ਇਹ ਵਾਲਾ ਦੇਖ ਲਓ, ਮਤਲਬ ਕਿ 1 ਰੁਪਏ ਦੀ ਵੀ ਕਮੀ ਆਈ ਨਹੀਂ ਹੈ। ਉਸ ਤੋਂ ਬਾਅਦ ਜਿਹੜੇ ਤੁਸੀਂ ਆ ਬੈੱਡ ਦੇਖਦੇ ਸੀਗੇ, ਆਪਾਂ ਬਾਈ ਸਾਰਾ ਬੈੱਡ ਇਹ ਪਲਾਈ 'ਚ ਹੈ, ਕੋਈ ਦੇਸੀ ਬੈੱਡ ਨਹੀਂ ਹੈ ਵੀ ਜੇ ਚੱਕ ਕੇ ਆਪਾਂ ਜਬੜਾ, ਜੇ ਇੱਕ ਵੀ ਬੰਦਾ ਸਾਬਿਤ ਕਰਦੇ ਜਬੜਾ, ਆਪਾਂ ਫ੍ਰੀ ਬੈੱਡ ਦੇ ਦਾਂਗੇ। ਆਪਣੀ ਸਾਰੀ ਬੈੱਡ ਦੀ ਕੁਆਲਿਟੀ ਸਾਰਾ ਹਾਈ ਕਲਾਸ ਕੁਆਲਿਟੀ ਹੈਗੀ ਹੈ। ਜੋ ਗੱਦੇ ਵੀ ਹੈਗੇ ਆ, ਸਾਰੇ ਸਪਰਿੰਗਾਂ ਵਾਲੇ ਗੱਦੇ ਆ। ਜਿਵੇਂ ਇਹ ਬੈੱਡ ਮੇਰੇ ਪਾਸ 16-17 ਹਜ਼ਾਰ ਤੋਂ ਸਟਾਰਟ ਹੈ, ਗਰੰਟੀ ਵਾਲਾ।
ਗਰੰਟੀ ਵਾਲਾ।
ਜੇ ਵਿਦਆਊਟ ਗਰੰਟੀ ਲੈਣਾ ਤਾਂ ਉਹ 10-11 ਹਜ਼ਾਰ ਚ ਮਿਲ ਜਾਂਦੇ ਆ, ਉਹ ਆਪਾਂ ਵੇਚਦੇ ਕੋਈ ਨਹੀਂ।
ਮਤਲਬ ਕਿ ਚੀਜ਼ ਵੇਚਣੀ ਵਧੀਆ।
ਸਭ ਗਰੰਟੀ ਚ ਹੈਗਾ ਸਾਰਾ ਬੈੱਡ। ਆ ਦੇਖੋ, ਤੁਹਾਨੂੰ ਇਹਦੇ ਨਾਲ ਦਾ ਬੈੱਡ ਲੋਕ ਕੋਈ 50,000, ਕੋਈ 60,000, ਕੋਈ 70,000 ਮੰਗਦਾ ਵਾ। ਜਿਹਨਾਂ ਕੋਠੀ ਦਾ ਕੰਮ ਕਰਾਣਾ, ਸਿਰਫ 28,000 ਚ ਬੈੱਡ ਦਊਂਗਾ ਮੈਂ ਇਹ।
ਲੱਗਦਾ ਮਹਿਲਾਂ ਦੇ ਵਿੱਚ ਲੱਗੇ ਹੁੰਦੇ ਨੇ ਬੈੱਡਾਂ
ਵਾਲੇ ਬੈੱਡ 70-70,000, 80-80,000 ਵਾਲੇ, ਲੱਖ ਲੱਖ ਰੁਪਏ ਦੇ ਬੈੱਡ ਹੈ ਬਾਈ ਜੀ। ਇਹ ਦੋਹਾਂ ਸਾਈਡਾਂ ਢੋਆ ਇਹਦੀ। ਤੇ ਉਸ ਤੋਂ ਬਾਅਦ ਆਹ ਦੇਖੋ ਜੀ, ਡਬਲ ਪੈਨਲਿੰਗ ਸੋਫਾ। ਇਹ ਦੇਖੋ ਬਾਈ ਜੀ, ਇਹ ਦਿਖਾਓ ਇਹਨਾਂ ਨੂੰ ਸੋਫਾ। ਇਹ Luxury ਸੋਫੇ ਜਿਹੜੇ ਮਾਡਰਨ ਕੋਠੀਆਂ 'ਚ ਲੱਗਦੇ ਆ। ਇਹ ਦੇਖੋ, ਡਬਲ ਸ਼ੇਡਡ, ਸਭ ਤੋਂ ਜਿਹੜੀ ਪਰ ਗੱਦੀ ਲੱਗੀ ਸਲੀਵ ਐਲ ਦੀ ਗੱਦੀ ਹੋ ਗਈ ਹੈ, ਤੇ ਇਹਦਾ ਜਿਹੜਾ ਕੱਪੜਾ ਲੱਗਿਆ ਸਭ ਤੋਂ ਹੈਵੀ, 4-4, 5-500 ਰੁਪਏ ਮੀਟਰ ਵਾਲਾ ਕੱਪੜਾ ਲੱਗਿਆ ਬਾਈ ਇਹਦੇ ਤੇ।
ਸੋਫੇ ਦੇ ਉੱਪਰ।
ਬਿਲਕੁਲ ਬਿਲਕੁਲ। ਇਹ ਦੇਖੋ, ਡਾਈਨਿੰਗ ਟੇਬਲ ਆ ਦੇਖੋ।
ਡਾਈਨਿੰਗ ਟੇਬਲ ਆ। ਲੱਗਦਾ ਚਿਪਸੇ ਲਾਈ ਲੱਗਦੀ ਹੈ।
ਇਹ ਮਾਰਬਲ ਹੈ ਭਾਜੀ, ਸਾਰਾ ਮਾਰਬਲ। ਕਿਤੇ ਵੀ ਪਤਾ ਕਰਕੇ ਆਉਂਗੇ, 40% ਲੈਸ ਹੈ ਇਹ। ਜਿਹੜਾ ਵੀ ਸਾਤੇ ਕੋਠੀ ਦਾ ਕੰਮ ਕਰਾਊਗਾ, ਉਸ ਤੋਂ ਬਾਅਦ ਅਗਲੇ ਨੇ ਦਰਵਾਜ਼ੇ ਵੀ ਲੈਣੇ ਹੁੰਦੇ, ਦਰਵਾਜ਼ਿਆਂ ਤੋਂ ਬਾਅਦ ਫਰਨੀਚਰ ਵੀ ਲੈਣਾ ਹੁੰਦਾ। ਤੇ ਆਪਣੇ ਪਾਸ ਸੋਫਿਆਂ ਦੇ ਨਾਲ ਨਾਲ ਜਿੰਨੀ ਕੁ ਵੈਰਾਈਟੀ ਸੋਫੇ 'ਚ ਹੈ, ਉਨੀ ਕੁ ਬੈੱਡ 'ਚ ਹੈ। ਇਹ ਵੀ ਦੇਖੋ ਬਾਈ।
ਕਈ ਵਾਰ ਕਸਟਮਰ ਕਹਿੰਦਾ ਬਾਈ ਹੋਰ ਸਾਡੇ ਕੋਲ ਵੈਰਾਈਟੀ ਸਾਨੂੰ ਦਿਖਾਓ, ਹੋਰ ਵੀ ਮਿਲ ਜਾਂਦੀ ਹੈ?
ਬਾਈ ਜੀ, ਆਪਾਂ ਸਗੀ ਆਪਾਂ ਉਹ ਗਾਹ ਨਹੀਂ ਪਾਇਆ ਵੀ ਰੱਖਣ ਨੂੰ ਸਾਡਾ ਭਾਬੀ ਜਿੰਨਾ ਮਰਜ਼ੀ, ਸਾਡਾ ਉੱਪਰ ਵੀ ਸ਼ੋਰੂਮ ਆਪਣਾ ਹੀ ਹੈ।
ਠੀਕ ਹੈ।
ਅਗਲਾ ਬੰਦਾ ਜਿੱਦਾਂ ਦੀ ਸਾਨੂੰ ਫੋਟੋ ਦਿਖਾ ਦੂਗਾ, ਸਿਰਫ ਉਹ 'ਚ ਸਾਹ ਨਹੀਂ ਪੈਣੇ, ਬਾਕੀ ਸੇਮ ਟੂ ਸੇਮ ਆਪਾਂ ਬਣਾ ਕੇ ਦੇ ਦਾਂਗੇ। ਬਿਲਕੁਲ ਬਿਲਕੁਲ। ਤੇ ਆਹ ਦੇਖੋ ਜੀ, ਮਹਾਰਾਜੇ ਸੋਫੇ ਜਿਹੜੇ ਤੁਸੀਂ ਲੱਖ ਲੱਖ ਰੁਪਏ 'ਚ ਲੈ ਕੇ ਆਂਦੇ, ਤੁਹਾਨੂੰ ਕਈਆਂ ਹਜ਼ਾਰਾਂ 'ਚ ਦੇ ਦੇਣੇ ਆ ਮੈਂ। ਜਿਹਨਾਂ ਕੋਠੀਆਂ ਦੇ ਕੰਮ ਕਰਾਣੇ, ਉਹ ਹਜ਼ਾਰਾਂ 'ਚ ਹੀ ਦੇ ਦੇਣੇ ਆਪਾਂ। ਤੇ ਉਸ ਤੋਂ ਬਾਅਦ ਆਹ ਜੇਕਰ ਕੋਈ ਪੂਰੀ ਫੁੱਲ ਕੋਠੀ ਕਾਬੋਰਡ ਕਿਚਨਾਂ ਦਾ ਕਰਾਂਦੇ ਤਾਂ ਉਹਨਾਂ ਨੂੰ ਆ ਬਿਲਕੁਲ ਮਾਣ ਤਾਣ ਕਰੂੰਗਾ। ਦੇਖੋ, ਪੁਰਾਣੇ ਸਮੇਂ ਦੀਆਂ ਜਿਹੜੀਆਂ ਆਪਣੀਆਂ ਚੀਜ਼ਾਂ ਰੱਖਣ ਵਾਸਤੇ।
ਇਹ ਆਪ ਤਿਆਰ ਕਰਾਇਆ ਵੀਰ?
ਬਿਲਕੁਲ ਬਿਲਕੁਲ, ਸ਼ੀਸ਼ਮ ਵਿੱਚ ਹੈਗਾ ਬਾਈ ਇਹ। ਮਤਲਬ ਕਿ ਤੁਹਾਨੂੰ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਪੁਰਾਤਨ ਚੀਜ਼ਾਂ ਉਹ ਬਹੁਤ ਮਹਿੰਗੀਆਂ ਦਿੰਦੇ ਆ। ਆ ਤੁਹਾਨੂੰ ਕਿਆ ਪਤਾ, ਜੇਕਰ ਤੁਸੀਂ ਵਧੀਆ ਕੰਮ ਕਰਾਉਂਦੇ, ਤੁਹਾਨੂੰ ਆਪਾਂ ਗਿਫਟ ਦੇ ਤੌਰ ਤੇ ਵੀ ਆਪਾਂ ਦੇ ਦਾਂਗੇ। ਜੇ ਕੋਈ ਕੋਈ ਸ਼ੇਅਰ ਕਰੂਗਾ, ਉਹਨੂੰ ਵੱਧ ਤੋਂ ਵੱਧ ਆਪਾਂ ਇਨਾਮ ਰੱਖਿਆ ਏ। ਜਿਹਨਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਹੈ, ਉਹਨਾਂ ਨੂੰ ਆਪਣਾ ਇਨਾਮ ਵੱਧ ਤੋਂ ਵੱਧ ਦੇਵਾਂਗੇ।
ਨਵੇਂ ਸ਼ੋਰੂਮ ਦਾ ਐਡਰੈਸ ਵੀ ਦੱਸ ਦਿਓ ਵੀਰ, ਕਿਉਂਕਿ ਦੁਕਾਨ ਥੋੜੀ ਹੋਰ ਅੱਗੇ ਆ ਗਈ।
ਹਾਂ, ਇਹ ਬਾਈ ਆਪਣਾ ਹੁਣ ਨਵਾਂ ਪ੍ਰੋਜੈਕਟ ਓਪਨ ਹੋਇਆ ਇਹ। ਬਸ ਜਿਵੇਂ KFC ਤੁਹਾਨੂੰ ਮੈਂ ਦਿਖਾਣਾ, ਤੁਸੀਂ ਮਾਰਿਓ ਵੀਡੀਓ। ਜਿਵੇਂ KFC ਹੈਗਾ ਸਾਹਮਣੇ, ਬਿਲਕੁਲ ਉਹਦੇ ਆਪੋਜ਼ਿਟ ਸਾਈਡ ਹੈ, ਉਹ ਦੇਖੋ KFC ਹੈ। ਜਿਵੇਂ ਮੋੜ ਮੁੜਦੇ ਸਾਰ ਹੀ ਆਪਣਾ ਮੋੜ ਮੁੜ ਕੇ ਯੂ ਟਰਨ ਮਾਰ ਕੇ ਹੀ ਬਿਲਕੁਲ 100 ਮੀਟਰ ਆਉਣ ਤੇ ਲੈਫਟ ਸਾਈਡ ਹੈ। ਤੇ ਬਾਕੀ ਬਾਹਰੋਂ ਆ ਦੇਖ ਲਓ ਸਿੰਘ, ਆ ਦਿਖਾ ਦਿਓ ਬਾਈ ਜੀ, ਆ ਸਿੰਘ ਕਾਰ ਸਿੰਘ ਆਟੋ ਕਾਰ ਵਾਸ਼ ਦੇ ਕੋਲ ਬਿਲਕੁਲ ਆਪਣਾ।
ਬਿਲਕੁਲ ਨਾਲ ਹੀ ਇਹਨਾਂ ਦੇ ਘਰ।
ਤੇ ਦਰਵਾਜ਼ਿਆਂ 'ਚ ਜਿੱਦਾਂ ਦੀ ਮਰਜ਼ੀ ਤੁਹਾਨੂੰ ਸਸਤੇ ਸਸਤਾ ਦਰਵਾਜ਼ਾ 3000, 3500, ਜੋ ਮਾਰਕੀਟ 'ਚ ਅੱਧ ਰੇਟਾਂ ਤੇ ਦਰਵਾਜ਼ੇ Luxury. ਇਹ ਦੇਖੋ, ਜਿੱਦਾਂ ਦਾ ਕੋਈ ਚਾਹੁੰਦੇ ਹੋ ਆ 35, 3500, 4500, 5000 ਤੋਂ ਥੱਲੇ ਆ ਸਾਰੇ ਦਰਵਾਜ਼ੇ ਇਹ।
ਮਤਲਬ ਕਿ ਮਾਰਕੀਟ ਨਾਲੋਂ ਸਭ ਤੋਂ ਸਸਤੇ ਰੇਟ, ਚਾਹੇ Luxury ਬੈੱਡ ਹੋਣ, ਸੋਫੇ ਹੋਣ, ਘੱਟ ਰੇਟ, ਅੱਧ ਰੇਟ, ਜਮਾਂ ਹੀ ਅੱਧ ਰੇਟ।
ਗਾਰੰਟੀ 'ਚ ਜੋ ਚੀਜ਼ Luxury ਦੀ ਗੱਲ ਕਰ ਰਿਹਾ ਮੈਂ, ਦੇਸੀ ਤੁਹਾਨੂੰ ਮੈਂ ਦੱਸਤਾ, ਉਹ ਜਿਹੜਾ ਦਰਵਾਜ਼ਾ ਸੀਗਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਉਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ, ਉਹ ਆਪਾਂ ਵੇਚਦੇ ਕੋਈ ਨਹੀਂ। ਆਪਣੀ ਗਾਰੰਟੀ ਤੇ ਅਗਲੇ ਨੇ ਲੈਣਾ ਹੈ, ਉਹਦੀ ਇੱਛਾ ਹੈਗੀ ਆ, ਪਰ ਜਿਹੜੀ ਚੀਜ਼ ਮੈਂ ਦਊਂਗਾ ਉਹ ਗਾਰੰਟੀ 'ਚ ਹੋਊਗੀ। ਤੇ ਇਸ ਦੇ ਵਿੱਚ ਸਭ ਤੋਂ ਮੇਨ ਬੜੀ ਗੱਲ ਕਹਿਣਾ ਚਾਹੁੰਦਾ, ਜਿਹੜਾ ਮੈਂ ਅਖੀਰ 'ਚ ਮੈਸੇਜ ਦੇਣਾ ਚਾਹੁੰਦਾ ਬਾਈ, ਦੇਖੋ ਲੱਕੜ ਹੈ, ਇਹ 'ਚ ਬਹੁਤ ਪ੍ਰਕਾਰ ਦਾ ਕੰਮ ਹੁੰਦਾ, ਲੱਕੜ ਬਹੁਤ ਪ੍ਰਕਾਰ ਦੀ ਲੱਕੜ ਹੈ, ਇਹ 'ਚ ਉਲਾਂਭੇ ਵੀ ਬਹੁਤ ਹੈ, ਇਹਦੇ ਵਿੱਚ ਰੇਟਾਂ 'ਚ ਵੀ ਬਹੁਤ ਫਰਕ ਹੈ। ਪਰ ਜੇ ਤੁਸੀਂ ਸਾਡੇ ਨਾਲ ਐਨ ਕੋਆਰਡੀਨੇਸ਼ਨ ਵਧੀਆ ਬਣਾ ਕੇ ਰੱਖੋਗੇ ਤਾਂ ਤੁਹਾਨੂੰ ਜੋ ਮਾਰਕੀਟ 'ਚ ਲੱਖ ਰੁਪਏ ਦੀ ਕੋਠੀ ਤਿਆਰ ਕਰਕੇ ਦਿੰਦਾ, ਉਹ ਆਪਾਂ 70,000 'ਚ ਕਰਕੇ ਦਵਾਂਗੇ। ਸਭ ਤੋਂ ਪਹਿਲਾਂ ਜਿਹਨੇ ਕੰਮ ਕਰਾਉਣਾ ਉਹ ਸਾਨੂੰ ਫੋਨ ਕਰੇ, ਸਾਡੀ ਟੋਕਨ ਮਨੀ ਹੁੰਦੀ ਹੈ, ਉਸ ਤੋਂ ਬਾਅਦ ਸਾਡਾ ਬੰਦਾ ਜਾਂਦਾ ਤੇ ਹਾਫ ਪੇਮੈਂਟ ਹੁੰਦੀ ਹੈ। ਜਦੋਂ ਤੁਹਾਡਾ ਸਿਲੈਕਟ ਹੋ ਗਿਆ ਸਾਰਾ ਸਿਸਟਮ, ਤੁਸੀਂ ਆ ਕੇ ਕਰ ਲਿਆ, ਜੋ ਫਾਈਨਲ ਹੁੰਦਾ ਹੈ ਨਾ ਬਾਈ ਜੀ, ਸਭ ਤੋਂ ਵੱਧ ਕੇ ਜਿੱਥੇ ਸਾਡਾ ਰੋਲਾ ਹੁੰਦਾ ਵਾ, ਫਾਈਨਲ ਪੇਮੈਂਟ ਸਾਡੀ ਸ਼ਾਪ ਤੇ ਕਲੀਅਰ ਹੁੰਦੀ ਹੈ। ਅਸੀਂ ਅਗਲੇ ਨੂੰ ਕਹਿ ਦਿੰਦੇ ਬਾਈ ਚੋਟੀ ਦਾ ਮਿਸਤਰੀ ਲੈ ਆਇਓ, ਸਾਡੀ ਚੀਜ਼ 'ਚ ਕੋਈ ਦਿੱਕਤ ਪਰੇਸ਼ਾਨੀ ਆ ਗਈ ਤਾਂ ਸਾਨੂੰ ਔਨ the spot ਤੁਸੀਂ ਦੱਸੋ, ਅਸੀਂ ਤੁਹਾਨੂੰ ਲਿਖ ਕੇ ਗਾਰੰਟੀ ਦੇਵਾਂਗੇ। ਪਹੁੰਚ ਸਾਡੀ ਫ੍ਰੀ ਆ ਕੋਠੀਆਂ ਦੀ, ਸਿਰਫ ਕੋਠੀਆਂ ਦੀ ਪਹੁੰਚਾਂ ਫ੍ਰੀ ਆ ਸਾਡੀਆਂ, ਤੇ ਲਿਖ ਕੇ ਸਾਨੂੰ ਦੱਸ ਦਊਗੇ ਆਪਾਂ ਗਾਰੰਟੀ ਕਾਰਡ, ਠੀਕ ਹੈ ਨਾ ਜੀ?
ਠੀਕ ਹੈ ਜੀ।
ਤੇ ਸਾਰੀ ਪੇਮੈਂਟ ਸਾਡੀ ਸ਼ਾਪ ਤੇ ਕਲੀਅਰ ਹੁੰਦੀ ਹੈ, ਤੇ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਸਾਡੇ ਨਾਲ ਜਦ ਮਰਜ਼ੀ ਸੰਪਰਕ ਕਰ ਸਕਦਾ।
ਤੇ ਪਿਛਲੀ ਵੀਡੀਓ 'ਚ ਬੜਾ ਪਿਆਰ ਮਿਲਿਆ ਸੀ Kang Door ਵਾਲਿਆਂ ਨੂੰ, ਤੁਹਾਨੂੰ ਵੀ ਬੜਾ ਪਿਆਰ ਮਿਲਿਆ। ਵਿਊਅਰਸ ਕਿਉਂ ਕੀ ਕੀ ਕਹਿਣਾ, ਸੰਦੇਸ਼ ਦੇਣਾ ਚਾਹੁੰਦੇ?
ਮੈਂ ਉਹਨਾਂ ਨੂੰ ਇਹੀ ਚਾਹੁੰਦਾ ਬਾਈ ਜੀ, ਇੱਕ ਵਾਰੀ ਆ ਕੇ ਦੇਖੋ, ਚੀਜ਼ ਦੇਖੋ, ਤਸੱਲੀ ਕਰੋ। ਆਪਣੇ ਪਾ ਕੋਈ ਸਸਤਾ ਵੀ ਲੈਂਦਾ, ਬਿਨਾਂ ਗਾਰੰਟੀ ਵਾਲੇ ਵੀ ਲੈ ਜਾਂਦੇ ਆ, ਜਿਹਦੀ ਗਾਰੰਟੀ ਨਹੀਂ ਹੁੰਦੀ ਆ, ਕੋਈ ਦਿੱਕਤ ਪਰੇਸ਼ਾਨੀ ਹੁੰਦੀ, ਆਪਾਂ ਉਹਦੇ ਨਾਲ ਵੀ ਖੜੇ ਆ। ਪਰ ਜੇ ਕੋਈ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ, ਉਹ ਆ ਕੇ ਸਾਨੂੰ ਮਿਲ ਸਕਦਾ ਹੈ ਵੀ ਭਾਈ ਸਾਨੂੰ ਆਹ ਪ੍ਰੋਬਲਮ, ਸਿੱਧਾ ਆ ਕੇ। ਆਪਾਂ ਕਿਸੇ ਦਾ ਕੋਈ ਵੀ ਨੁਕਸਾਨ ਕਰਕੇ ਖੁਸ਼ ਨਹੀਂ ਹੈ, ਕੋਈ ਕਿਸੇ ਦੀ ਚੀਜ਼ ਖਰਾਬ ਆਪਾਂ ਖੁਸ਼ ਨਹੀਂ ਹੈ।
ਮਤਲਬ ਇੱਥੇ ਆਣ ਕੇ ਦੱਸੋ, ਗੱਲਬਾਤ ਕਰੋ।
ਸਾਨੂੰ ਗੱਲਬਾਤ ਕਰੋ, ਕੋਈ ਦਿੱਕਤ ਆਉਂਦੀ ਹੈ ਬਾਈ, ਜੇ ਕੋਈ ਸੱਚਾ ਹੈ, ਜੇ ਆਪਾਂ ਨਹੀਂ ਕੋਈ ਦੀ ਮਦਦ ਕਰਦੇ ਆ, ਫਿਰ ਸਾਡੇ ਆ ਕੇ ਜੋ ਮਰਜ਼ੀ ਅਗਲਾ ਕਰ ਸਕਦਾ। ਪਰ ਸਾਨੂੰ ਆਪਣੀ ਯਕੀਨ ਪਰ ਪੂਰਾ ਯਕੀਨ ਹੈ, ਮੈਂ ਤੁਹਾਨੂੰ ਦੱਸਦਾ ਵੀ ਇਹ ਦਰਵਾਜ਼ੇ ਆ ਜਿਹੜੇ, ਇਹ ਪੂਰੇ ਗਰੰਟੀ 'ਚ ਹੈ। ਤੇ ਆਪਣਾ ਇਸ ਤੋਂ ਉੱਪਰ ਆਪਾਂ ਹੁਣ ਤੁਹਾਨੂੰ ਕੀ ਕਹੀਏ, ਬਾਕੀ ਰੇਟ ਸਾਡੇ ਬਿਲਕੁਲ ਜਾਇਜ਼ ਰੱਖੇ ਆ ਅਸੀਂ, ਗਰੰਟੀ ਵਾਲੇ ਰੇਟ ਹੈ, ਸਸਤਾ ਮਾਰਕੀਟ ਨਾਲ ਸਾਡਾ ਕੋਈ ਕੰਪੀਟੀਸ਼ਨ ਨਹੀਂ ਹੈ, ਸਾਡਾ ਆਪਣਾ ਰੇਟ ਹੈ, ਗਰੰਟੀ ਵਾਲੇ ਸਸਤਾ Luxury Door ਸਸਤੇ ਰੇਟਾਂ ਤੇ।
ਠੀਕ ਹੈ ਜੀ। ਸੋ ਵੱਡਾ ਧਮਾਕਾ Kang Door ਕਹਿੰਦੇ ਜੀ ਖਰੜ ਦੇ ਵਿੱਚ, ਪਹਿਲਾਂ ਦੂਜਾ ਸ਼ੋਰੂਮ ਸੀਗਾ, ਜਗ੍ਹਾ ਤੰਗ ਪੈ ਗਈ, ਨਵਾਂ ਸ਼ੋਰੂਮ ਲਿਆ ਕਹਿੰਦੇ ਜੀ ਬਿੱਲੇ ਬਾਈ ਹੁਣਾਂ ਨੇ, Kang Door ਵਾਲਿਆਂ ਨੇ। ਨਵੇਂ ਸ਼ੋਰੂਮ ਦੇ ਵਿੱਚ Luxury ਫਰਨੀਚਰ, Luxury ਸੋਫੇ ਹੋਣ, ਬੈੱਡ ਹੋਣ, ਸਾਰਾ ਕੁਝ Luxury ਅੱਧ ਰੇਟਾਂ ਦੇ। ਵੱਡਾ ਧਮਾਕਾ ਹੈ, ਪੂਰੇ ਪੰਜਾਬ ਦੇ ਵਿੱਚ ਚੈਲੰਜ ਕਰਦੇ ਨੇ ਬਿੱਲਾ ਬਾਈ ਹੋਣੀ, ਕਹਿੰਦੇ ਅੱਧ ਰੇਟਾਂ ਦੇ ਉੱਪਰ।
ਜਿਹੜਾ ਵੱਡਾ ਧਮਾਕਾ ਕੀਤਾ ਜਾ ਰਿਹਾ, ਦੇਖ ਸਕਦੇ ਹੋ ਜਿਹੜੇ ਮਹਿਲਾਂ ਦੇ ਵਿੱਚ ਸੋਫੇ ਪਏ ਹੁੰਦੇ ਨੇ, ਬੈੱਡ ਪਏ ਹੁੰਦੇ ਨੇ, ਸਾਰਾ ਬਾਈ ਲਿਆ, ਮਿਸਤਰੀ ਨਾਲ ਲਿਆ ਕੇ ਤੁਸੀਂ ਆਪਣਾ ਚੈੱਕ ਕਰਾ ਕੇ ਇੱਥੇ ਖਰੀਦ ਕੇ ਲੈ ਕੇ ਜਾ ਸਕਦੇ ਹੋ ਤੇ ਗਾਰੰਟੀ ਦਿੱਤੀ ਜਾ ਰਹੀ ਹੈ ਹਰੇਕ ਚੀਜ਼ ਦੇ ਉੱਪਰ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ Kang Door ਖਰੜ ਦੇ ਵਿੱਚ ਪਹੁੰਚੋ। ਧੰਨਵਾਦ ਜੀ। ਲਿਆਏ ਹੁਣ ਤੁਸੀਂ?
ਇਹ ਆਪਣਾ ਬਾਈ ਪੋਲਿਸ਼ ਵਾਲਾ ਗੋਦਾਮ ਆ, ਬਿਲਕੁਲ ਸ਼ੋਰੂਮ ਦੇ ਨਾਲ ਆ। ਦੇਖੋ ਨਾਲ ਦੀ ਨਾਲ ਅੱਧ ਰੇਟਾਂ ਦੇ ਪੋਲਿਸ਼ਾਂ, ਜਿਹੜਾ ਤੁਹਾਨੂੰ ਮੈਂ ਦੱਸਾਂ Luxury ਦਰਵਾਜ਼ੇ ਅੱਧ ਰੇਟਾਂ ਦੇ ਪੋਲਿਸ਼ਾਂ। ਦੇਖੋ ਬਾਈ ਆਪਣੇ ਪਾਸ ਸਾਰਾ ਵੱਧ ਤੋਂ ਵੱਧ ਜਿੰਨੇ ਵੀ ਲੋਕਾਂ ਦਾ ਕੋਈ ਵੀ ਪੋਲਿਸ਼ਾਂ ਦਾ ਕੰਮ ਹੈਗਾ, ਅੱਜ ਉਸ ਤੋਂ ਬਾਅਦ ਦਿਖਾਵਾਂ।
ਅੱਛਾ, ਇੱਥੇ ਨਾਲ ਦੀ ਨਾਲ ਕੰਮ ਚੱਲ ਰਿਹਾ ਬਾਈ?
ਬਿਲਕੁਲ ਬਾਈ ਬਿਲਕੁਲ, ਆਪਣਾ ਪੋਲਿਸ਼ਾਂ ਦਾ ਕੰਮ ਵੀ ਨਾਲ ਦੀ ਨਾਲ ਹੀ ਚੱਲ ਰਿਹਾ। ਇਹ ਦੇਖੋ ਜਿੱਦਾਂ ਦੀ ਮਰਜ਼ੀ ਆ, ਦੇਖੋ ਹੁਣ ਇਹ ਸਾਰਾ ਪੋਲਿਸ਼ਾਂ ਦਾ ਕੰਮ ਚੱਲ ਰਿਹਾ। ਦੇਖੋ ਬਾਈ ਅਗਲੇ ਨੇ ਜਿੱਦਾਂ ਦਾ ਮਰਜ਼ੀ ਪੋਲਿਸ਼ਾਂ ਕਰਾਉਣੀਆਂ, ਦੇਖੋ ਕਿਆ ਬਾਤ ਪੋਲਿਸ਼ਾਂ ਦੀ। ਮਾਰਕੀਟ 'ਚ ਜੋ 5-5 ਹਜ਼ਾਰ ਤੇ ਪੋਲਿਸ਼ਾਂ 25-2500 ਰੁਪਏ 'ਚ, 2-2000 'ਚ ਪੋਲਿਸ਼ਾਂ।
ਲੁਕੋ ਨਹੀਂ ਹੈਗਾ, ਜਮਾਂ ਹੀ ਨਾਲ ਸ਼ੋਰੂਮ ਦੇ ਦੁਕਾਨ।
ਦੇਖੋ ਭਾਈ ਇਹ ਵੀ ਗੋਦਾਮ ਆਪਣਾ, ਦੇਖੋ ਪੋਲਿਸ਼ਾਂ ਦਾ ਆਪਣੇ ਆਪ ਤੁਸੀਂ ਦੇਖ ਸਕਦੇ ਹੋ, ਆਪਣੀ ਤਸੱਲੀ ਕਰੋ।
ਆਹ ਸਾਰੇ ਦਰਵਾਜ਼ੇ ਤੇ ਪੋਲਿਸ਼ ਹੋਣ ਆਏ ਵਾਸਤੇ।
ਬਿਲਕੁਲ ਬਿਲਕੁਲ, ਧੰਨਵਾਦ ਜੀ।